ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ, ਨਸ਼ਾ ਸਾਰੇ ਮੁਲਕ 'ਚ ਹੀ ਹੈ, ਬਦਨਾਮ ਸਾਨੂੰ ਕਰਦੇ ਰਹਿੰਦੇ ਬਸ। ਬਿਲਕੁਲ ਉਦਾਂ ਹੀ ਜਿਵੇਂ ਪਰਾਲੀ ਦਾ ਧੂੰਆਂ। ਹੁਣ ਤਾਂ ਨਹੀਂ ਪਰਾਲੀ ਫੂਕਦੇ ਅਸੀਂ, ਹੁਣ ਕਿੱਥੋਂ ਆ ਗਿਆ ਦਿੱਲੀ ਦੇ ਵਿੱਚ ਫਿਰ ਪੋਲੂਸ਼ਨ? ਕੱਲ ਸੁਪਰੀਮ ਕੋਰਟ ਨੇ ਕੀ ਕਿਹਾ ਕਿ ਹਰ ਗੱਲ ਤੇ ਕਿਸਾਨਾਂ ਨੂੰ ਨਾ ਪੈ ਨਿਕਲਿਆ ਕਰੋ ਯਾਰ। ਹੁਣ ਤਾਂ ਸਾਡੀ ਤਾਂ ਕਣਕਾਂ ਨੂੰ ਤੀਜਾ ਪਾਣੀ ਲੱਗ ਗਿਆ, ਹੁਣ ਵੀ ਤੁਹਾਡੀ ਦਿੱਲੀ 'ਚ ਪੋਲੂਸ਼ਨ ਹੈ। ਜਦੋਂ ਜਿਹੜਾ ਆਉਂਦਾ ਪੰਜਾਬ ਨੂੰ ਗਾਲਾਂ ਕੱਢਣ ਲੱਗ ਜਾਂਦੇ। ਬੜਾ ਮੈਨੂੰ ਦੁੱਖ ਹੁੰਦਾ ਇਸ ਗੱਲ ਦਾ। ਮੈਂ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ 'ਚ ਗਿਆ, ਅਮਿਤ ਸ਼ਾਹ ਜੀ ਹੋਰ ਸਾਰੇ ਮੁੱਖ ਮੰਤਰੀ ਆਏ, ਆ ਹਰਿਆਣੇ ਵਾਲੇ ਸੀ, ਰਾਜਸਥਾਨ ਵਾਲੇ ਸੀ, ਹਿਮਾਚਲ ਵਾਲੇ ਸੀ, ਉੱਤਰਾਖੰਡ ਵਾਲੇ ਵੀ ਸਾਰੇ ਸੀਗੇ, ਦਿੱਲੀ ਵਾਲੇ ਵੀ ਸਾਰੇ ਸੀਗੇ। ਪਰ ਜਿਹੜਾ ਆਵੇ, ਪੰਜਾਬ ਸਾਡਾ ਵੱਡਾ ਭਾਈ ਹੈ ਜੀ, ਸਾਨੂੰ ਇਹ ਤੋਂ ਆਹ ਦਵਾ ਦਿਓ। ਹਰਿਆਣੇ ਵਾਲੇ ਕਹਿੰਦੇ, ਉਹ ਜੋ ਹਿਮਾਚਲ ਵਾਲੇ ਕਹਿੰਦੇ ਪੰਜਾਬ ਸਾਡਾ ਵੱਡਾ ਭਾਈ ਹੈ, ਸਾਨੂੰ ਆਹ ਦਵਾ ਦਿਓ। ਰਾਜਸਥਾਨ ਵਾਲੇ ਕਹਿੰਦੇ ਪੰਜਾਬ ਸਾਡਾ ਭਾਈ ਹੈ ਜੀ, ਸਾਨੂੰ ਆਹ। ਮੈਂ ਕਿਹਾ ਵੱਡੇ ਨੂੰ ਹੀ ਲੁੱਟੀ ਜਾਇਓ, ਵੱਡੇ ਨੂੰ ਉਜਾੜ ਲਿਓ। ਵੱਡਾ ਵੱਡਾ ਕਹਿ ਕੇ ਸਾਨੂੰ ਉਜਾੜੀ ਜਾਂਦੇ ਹੋ, ਤੁਸੀਂ ਆਪਣਾ ਵੀ ਕੁਝ ਕਰ ਲਓ, ਕੁਝ ਪੰਜਾਬ ਨੂੰ ਦੇ ਵੀ ਦਿਓ। ਜੋ ਮੈਂ ਕਿਹਾ ਸ਼ੁਕਰ ਆ ਸਾਡੇ ਕੋਲੇ ਹਜੇ ਕੋਲਾ ਤੇ ਤੇਲ ਹੈ ਨਹੀਂ ਧਰਤੀ 'ਚ, ਨਹੀਂ ਉਹ 'ਚੋਂ ਵੀ ਹਿੱਸਾ ਮੰਗਦੇ ਵੀ ਸਾਡਾ ਹੈ। ਮੈਂ ਕਿਹਾ ਜੀ ਸਾਡੇ ਕੋਲੇ ਕੁਝ ਨਹੀਂ, ਨਾ ਸਾਡੇ ਕੋਲੇ ਪਾਣੀ ਹੈ, ਪਾਣੀ ਬਹੁਤ ਅਸੀਂ ਦੇਤਾ। ਪੁਰਾਣੇ ਸਮਝੌਤੇ 1900 ਪਤਾ ਨਹੀਂ ਕਿਹੜੇ 1954 55 ਦੇ ਲਈ ਫਿਰਦੇ ਹੋ ਤੁਸੀਂ, ਉਦੋਂ ਪਾਣੀ ਹੁੰਦਾ ਸੀ, ਉਸ ਵੇਲੇ ਗੱਲਾਂ ਹੋਰ ਸੀ। ਤੁਸੀਂ ਪਿੰਡਾਂ 'ਚੋਂ ਆਏ ਹੋ, ਜਿਹੜੇ ਪਹੇ ਪਹਿਲਾਂ ਸੀ ਜਾਂ ਜਿੰਨੀਆਂ ਕਿੱਕਰਾਂ ਬੇਰੀਆਂ ਪਹਿਲਾਂ ਸੀ ਉਹ ਹੁਣ ਹੈਗੀਆਂ ਨੇ? ਜਿੰਨਾ ਪਾਣੀ ਆਪਣੇ ਪਹਿਲਾਂ ਟੋਭਿਆਂ 'ਚ, ਨਦੀਆਂ 'ਚ ਜਾਂ ਜਿੰਨਾ ਕੱਸੀਆਂ 'ਚ ਹੁੰਦਾ ਸੀ ਓਨਾ ਹੈਗਾ ਹੁਣ? ਜਿੰਨਾ ਜਿੰਨਾ ਪਹਿਲਾਂ 20-25 ਫੁੱਟ ਤੇ ਕੀ 5 ਫੁੱਟ ਤੇ 10 ਫੁੱਟ ਤੇ ਪੱਖਾ ਧਰ ਕੇ, ਪੱਖਾ ਉੱਚਾ ਹੁੰਦਾ ਸੀ ਇੰਜਣ ਤੋਂ, ਇੰਜਣ ਤੋਂ ਪੱਖਾ ਉੱਚਾ ਹੁੰਦਾ ਸੀ, ਪਾਣੀ ਇੰਨਾ ਉੱਚਾ ਸੀ। ਅੱਜ ਉਹ ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ ਜੀ। ਅੱਜ 500 ਫੁੱਟ 400 ਫੁੱਟ ਤੇ ਪਾਣੀ ਫਿਰਦਾ ਜੀ। ਹੁਣ ਸਮਝੌਤੇ ਉਹੀ ਚੱਲੀ ਜਾਂਦੇ ਨੇ। ਉਹਨਾਂ ਨੂੰ ਐਂ ਲੱਗਦਾ ਪਾਣੀ ਓਨਾ ਹੀ ਹੈ, ਸਾਉਣ ਦੇ ਅੰਨੇ ਨੂੰ ਸਾਰਾ ਕੁਝ ਹਰਾ ਹਰਾ ਲੱਗਦਾ ਹੁੰਦਾ। ਉਹ ਮੈਂ ਕਿਹਾ ਤੁਸੀਂ ਆ ਕੇ ਦੇਖ ਲਓ ਭਰਾਵੋ, ਪਾਣੀ ਚੈੱਕ ਕਰ ਲਓ ਕਿੱਥੇ ਹੈ, ਅਸੀਂ ਪਾਣੀ ਤਾਂ ਨਹੀਂ ਲੁਕੋ ਲਾਂਗੇ ਕਿਤੋਂ। ਉਹ ਹਿਮਾਚਲ ਵਾਲੇ ਕਹੀ ਜਾਂਦੇ ਆ ਕੱਲ ਪਰਸੋਂ ਦੇ, ਕਹਿੰਦੇ ਪੰਜਾਬ ਦੀ ਤਰੱਕੀ ਸਾਡਾ ਯੋਗਦਾਨ ਹੈ, ਪਾਣੀ ਸਾਡਾ ਆਉਂਦਾ। ਮੈਂ ਕਿਹਾ ਸਾਡੇ ਵੇਲੇ ਵੀ ਤੁਹਾਡਾ ਹੀ ਆਇਆ ਸੀ, ਫਿਰ ਉਹਦਾ ਵੀ ਹਿਸਾਬ ਕਰ ਲਓ ਸਾਡੇ ਨਾਲ। ਫਿਰ ਸਾਡੇ ਪਹਾੜਾਂ ਦੇ ਪਹਾੜ ਇੱਧਰ ਨੂੰ ਭੇਜ ਦਿੰਦੇ ਨੇ, ਬਾਅਦ ਚੋਂ ਕਹਿਣ ਲੱਗ ਜਾਂਦੇ ਨੇ ਭਗਵੰਤ ਮਾਨ ਨੇ ਹੜ੍ਹ ਲਿਆਂਦੇ ਨੇ ਇਹ। ਸੋ ਇਹ ਵੀਰੋ, ਇਹ ਪੰਜਾਬ ਨਾਲ ਪਹਿਲੇ ਦਿਨੋਂ ਹੁੰਦਾ ਆਇਆ। ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ, ਨਸ਼ਾ ਸਾਰੇ ਮੁਲਕ 'ਚ ਹੀ ਹੈ, ਬਦਨਾਮ ਸਾਨੂੰ ਕਰਦੇ ਰਹਿੰਦੇ ਬਸ। ਬਿਲਕੁਲ ਉਦਾਂ ਹੀ ਜਿਵੇਂ ਪਰਾਲੀ ਦਾ ਧੂੰਆਂ। ਹੁਣ ਤਾਂ ਨਹੀਂ ਪਰਾਲੀ ਫੂਕਦੇ ਅਸੀਂ, ਹੁਣ ਕਿੱਥੋਂ ਆ ਗਿਆ ਦਿੱਲੀ ਦੇ ਵਿੱਚ ਫਿਰ ਪੋਲੂਸ਼ਨ? ਕੱਲ ਸੁਪਰੀਮ ਕੋਰਟ ਨੇ ਕੀ ਕਿਹਾ ਕਿ ਹਰ ਗੱਲ ਤੇ ਕਿਸਾਨਾਂ ਨੂੰ ਨਾ ਪੈ ਨਿਕਲਿਆ ਕਰੋ ਯਾਰ। ਹੁਣ ਤਾਂ ਸਾਡੀ ਤਾਂ ਕਣਕਾਂ ਨੂੰ ਤੀਜਾ ਪਾਣੀ ਲੱਗ ਗਿਆ, ਹੁਣ ਵੀ ਤੁਹਾਡੀ ਦਿੱਲੀ 'ਚ ਪੋਲੂਸ਼ਨ ਹੈ।
ਜਦੋਂ ਜਿਹੜਾ ਆਉਂਦਾ ਪੰਜਾਬ ਨੂੰ ਗਾਲਾਂ ਕੱਢਣ ਲੱਗ ਜਾਂਦੇ। ਬੜਾ ਮੈਨੂੰ ਦੁੱਖ ਹੁੰਦਾ ਇਸ ਗੱਲ ਦਾ। ਮੈਂ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ 'ਚ ਗਿਆ, ਅਮਿਤ ਸ਼ਾਹ ਜੀ ਹੋਰ ਸਾਰੇ ਮੁੱਖ ਮੰਤਰੀ ਆਏ, ਆ ਹਰਿਆਣੇ ਵਾਲੇ ਸੀ, ਰਾਜਸਥਾਨ ਵਾਲੇ ਸੀ, ਹਿਮਾਚਲ ਵਾਲੇ ਸੀ, ਉੱਤਰਾਖੰਡ ਵਾਲੇ ਵੀ ਸਾਰੇ ਸੀਗੇ, ਦਿੱਲੀ ਵਾਲੇ ਵੀ ਸਾਰੇ ਸੀਗੇ। ਪਰ ਜਿਹੜਾ ਆਵੇ, ਪੰਜਾਬ ਸਾਡਾ ਵੱਡਾ ਭਾਈ ਹੈ ਜੀ, ਸਾਨੂੰ ਇਹ ਤੋਂ ਆਹ ਦਵਾ ਦਿਓ। ਹਰਿਆਣੇ ਵਾਲੇ ਕਹਿੰਦੇ, ਉਹ ਜੋ ਹਿਮਾਚਲ ਵਾਲੇ ਕਹਿੰਦੇ ਪੰਜਾਬ ਸਾਡਾ ਵੱਡਾ ਭਾਈ ਹੈ, ਸਾਨੂੰ ਆਹ ਦਵਾ ਦਿਓ। ਰਾਜਸਥਾਨ ਵਾਲੇ ਕਹਿੰਦੇ ਪੰਜਾਬ ਸਾਡਾ ਭਾਈ ਹੈ ਜੀ, ਸਾਨੂੰ ਆਹ। ਮੈਂ ਕਿਹਾ ਵੱਡੇ ਨੂੰ ਹੀ ਲੁੱਟੀ ਜਾਇਓ, ਵੱਡੇ ਨੂੰ ਉਜਾੜ ਲਿਓ। ਵੱਡਾ ਵੱਡਾ ਕਹਿ ਕੇ ਸਾਨੂੰ ਉਜਾੜੀ ਜਾਂਦੇ ਹੋ, ਤੁਸੀਂ ਆਪਣਾ ਵੀ ਕੁਝ ਕਰ ਲਓ, ਕੁਝ ਪੰਜਾਬ ਨੂੰ ਦੇ ਵੀ ਦਿਓ। ਜੋ ਮੈਂ ਕਿਹਾ ਸ਼ੁਕਰ ਹੈ ਸਾਡੇ ਕੋਲੇ ਹਜੇ ਕੋਲਾ ਤੇ ਤੇਲ ਹੈ ਨਹੀਂ ਧਰਤੀ 'ਚ, ਨਹੀਂ ਉਹ 'ਚੋਂ ਵੀ ਹਿੱਸਾ ਮੰਗਦੇ ਵੀ ਸਾਡਾ ਹੈ। ਮੈਂ ਕਿਹਾ ਜੀ ਸਾਡੇ ਕੋਲੇ ਕੁਝ ਨਹੀਂ, ਨਾ ਸਾਡੇ ਕੋਲੇ ਪਾਣੀ ਹੈ, ਪਾਣੀ ਬਹੁਤ ਅਸੀਂ ਦੇਤਾ। ਪੁਰਾਣੇ ਸਮਝੌਤੇ 1900 ਪਤਾ ਨਹੀਂ ਕਿਹੜੇ 1954 55 ਦੇ ਲਈ ਫਿਰਦੇ ਹੋ ਤੁਸੀਂ। ਉਦੋਂ ਪਾਣੀ ਹੁੰਦਾ ਸੀ, ਉਸ ਵੇਲੇ ਗੱਲਾਂ ਹੋਰ ਸੀ। ਤੁਸੀਂ ਪਿੰਡਾਂ 'ਚੋਂ ਆਏ ਹੋ, ਜਿਹੜੇ ਪਹੇ ਪਹਿਲਾਂ ਸੀ ਜਾਂ ਜਿੰਨੀਆਂ ਕਿੱਕਰਾਂ ਬੇਰੀਆਂ ਪਹਿਲਾਂ ਸੀ, ਉਹ ਹੁਣ ਹੈਗੀਆਂ ਨੇ? ਜਿੰਨਾ ਪਾਣੀ ਆਪਣੇ ਪਹਿਲਾਂ ਟੋਭਿਆਂ 'ਚ, ਨਦੀਆਂ 'ਚ ਜਾਂ ਜਿੰਨਾ ਕੱਸੀਆਂ 'ਚ ਹੁੰਦਾ ਸੀ, ਓਨਾ ਹੈਗਾ ਹੁਣ? ਜਿੰਨਾ ਜਿੰਨਾ ਪਹਿਲਾਂ 20-25 ਫੁੱਟ ਤੇ ਕੀ 5 ਫੁੱਟ ਤੇ 10 ਫੁੱਟ ਤੇ ਪੱਖਾ ਧਰ ਕੇ, ਪੱਖਾ ਉੱਚਾ ਹੁੰਦਾ ਸੀ ਇੰਜਣ ਤੋਂ, ਇੰਜਣ ਤੋਂ ਪੱਖਾ ਉੱਚਾ ਹੁੰਦਾ ਸੀ, ਪਾਣੀ ਇੰਨਾ ਉੱਚਾ ਸੀ। ਅੱਜ ਉਹ ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ ਜੀ। ਅੱਜ 500 ਫੁੱਟ, 400 ਫੁੱਟ ਤੇ ਪਾਣੀ ਫਿਰਦਾ ਜੀ। ਹੁਣ ਸਮਝੌਤੇ ਉਹੀ ਚੱਲੀ ਜਾਂਦੇ ਨੇ। ਉਹਨਾਂ ਨੂੰ ਐਂ ਲੱਗਦਾ ਪਾਣੀ ਓਨਾ ਹੀ ਹੈ। ਸਾਉਣ ਦੇ ਅੰਨ੍ਹੇ ਨੂੰ ਸਾਰਾ ਕੁਝ ਹਰਾ ਹਰਾ ਲੱਗਦਾ ਹੁੰਦਾ। ਉਹ ਮੈਂ ਕਿਹਾ ਤੁਸੀਂ ਆ ਕੇ ਦੇਖ ਲਓ ਭਰਾਵੋ, ਪਾਣੀ ਚੈੱਕ ਕਰ ਲਓ ਕਿੱਥੇ ਹੈ, ਅਸੀਂ ਪਾਣੀ ਤਾਂ ਨਹੀਂ ਲੁਕੋ ਲਾਂਗੇ ਕਿਤੋਂ। ਉਹ ਹਿਮਾਚਲ ਵਾਲੇ ਕਹੀ ਜਾਂਦੇ ਆ ਕੱਲ੍ਹ ਪਰਸੋਂ ਦੇ, ਕਹਿੰਦੇ ਪੰਜਾਬ ਦੀ ਤਰੱਕੀ ਸਾਡਾ ਯੋਗਦਾਨ ਹੈ, ਪਾਣੀ ਸਾਡਾ ਆਉਂਦਾ। ਮੈਂ ਕਿਹਾ ਸਾਡੇ ਵੇਲੇ ਵੀ ਤੁਹਾਡਾ ਹੀ ਆਇਆ ਸੀ, ਫਿਰ ਉਹਦਾ ਵੀ ਹਿਸਾਬ ਕਰ ਲਓ ਸਾਡੇ ਨਾਲ। ਫਿਰ ਸਾਡੇ ਪਹਾੜਾਂ ਦੇ ਪਹਾੜ ਇੱਧਰ ਨੂੰ ਭੇਜ ਦਿੰਦੇ ਨੇ, ਬਾਅਦ ਚੋਂ ਕਹਿਣ ਲੱਗਦੇ ਨੇ ਭਗਵੰਤ ਮਾਨ ਨੇ ਹੜ੍ਹ ਲਿਆਂਦੇ ਨੇ ਇਹ। ਸੋ ਇਹ ਵੀਰੋ, ਇਹ ਪੰਜਾਬ ਨਾਲ ਪਹਿਲੇ ਦਿਨੋਂ ਹੁੰਦਾ ਆਇਆ।